ਭਾਈ ਜੇ ਠੋੜਾ ਕੰਮ ਬੋਲਣਾ ਚਾਹੀਦਾ ਤੁਹਾਡਾ ਕੰਮ ਤਾਂ ਬੋਲਦਾ ਨਹੀਂ ਘਟਾਰੂ ਚੱਕਰ ਗਿਆ ਦਾ ਕੰਮ ਬੋਲਦਾ ਮਾਤਰ ਸਾਹਿਬ ਨੇ ਸਾਡੇ ਇਹਨਾਂ ਦੀ ਤਾਂ ਭਾਸ਼ਾ ਸਮਝਣ ਆਸਤੇ ਕੌਂਸਲੇਟਰ ਦੇ ਦੋ ਇੱਕ ਆਖੋ ਤੋਂ ਸੰਗਤਾਂ ਨੂੰ ਕੀ ਅਪੀਲ ਕਰਦੇ ਕਿ ਲੋਕ ਤੇ ਬੰਨਵੀ ਸੀਟਾਂ ਜਦਾ ਕੇ ਠੱਗਾ ਮਹਿਸੂਸ ਕਰਦੇ ਆ ਉਹਨ ਲੋਕਾਂ ਨੂੰ ਕੀ ਪੀਣਾ ਦੇਖੋ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਤੇ ਨਤਮਸਤ ਹੋ ਕੇ ਹੋ ਕੇ ਗੁਰੂ ਦੀ ਸੰਗਤਾਂ ਦਾ ਧਰਵਾਦ ਕਰਦਾ ਲੋਕਾਂ ਨੇ ਜੇ ਸਹੀ ਫੈਸਲਾ ਲਿਆ ਤੇ ਲੋਕਾਂ ਦਾ ਭਲਾ ਔਰ ਲੋਕਾਂ ਨੇ ਕਾਂਗਰਸ ਦੇ ਉਮੀਦਵਾਰ ਦਾ ਆਪ ਦੀ ਸਰਕਾਰ ਦਾ ਭਾਜਪਾ ਦੀ ਫਿਰਕੂ ਨੀਤੀ ਦਾ ਹਰੇਕ ਦਾ ਨਿਚੋੜ ਕੱਢਿਆ 10 ਸਾਲ ਪ੍ਰਧਾਨ ਮੰਤਰੀ ਮੋਦੀ ਸਾਹਿਬ ਰਹੇ ਆ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਕੱਖ ਨਹੀਂ ਦਿੱਤਾ ਨਾ ਬੇਰੋਜ਼ਗਾਰੀ ਦਾ ਮਸਲਾ ਦੋਵੇਂ ਸਰਕਾਰਾਂ ਨੇ ਹੱਲ ਕੀਤਾ ਨਾ ਮਹਿੰਗਾਈ ਦਾ ਮਸਲਾ ਹੱਲ ਕੀਤਾ ਕੁੱਲੀ ਗੁੱਲੀ ਤੇ ਜੁੱਲੀ ਅਜੋ ਹੀ ਮੁੱਦਾ ਨਾ ਪੈਟਰੋਲ ਦੀ ਡੀਜ਼ਲ ਦੀਆਂ ਗੈਸ ਦੇ ਸਿਲੰਡਰਾਂ ਦੀ ਕੀਮਤਾਂ ਨੂੰ ਘਟਾਉਣ ਦਾ ਕੋਈ ਗੱਲ ਕੀਤੀ ਆ ਇਸ ਲਈ ਲੋਕ ਅੱਕੇ ਪਏ ਆ ਖੇਤਰੀ ਪਾਰਟੀ ਅਨਿਲ ਜੋਸ਼ੀ ਇੱਕ ਲੋਕਾਂ ਨੇ ਤਜਰਬਾ ਕੀਤਾ ਜਿਨੇ ਸ੍ਰੀ ਅਮਰitsar ਸਾਹਿਬ ਦੀ ਸੇਵਾ ਚਾਹੇ ਉਹ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਪਵਿੱਤਰ ਥਾਂ ਧਰਤੀ ਸ੍ਰੀ ਹਰਮੰਦਰ ਸਾਹਿਬ ਨੂੰ ਜਾਣ ਵਾਲਾ ਵਿਰਾਸਤੀ ਮਾਰਗ ਚਾਹੇ ਉਹ ਦਰਗਿਆਨਾ ਮੰਦਿਰ ਦਾ ਆਲਾ ਦਵਾਲਾ ਚਾਹੇ ਉਹ ਰਾਮ ਤੀਰਥ ਚਾਹੇ ਉਹ ਆਰਮੀ ਮੈਮੋਰੀਅਲ ਜਾਂ ਸ਼ਹਿਰ ਦੀ ਡਿਵੈਲਪਮੈਂਟ ਗੰਦੇ ਨਾਲੇ ਨੂੰ ਢੱਕਣਾ ਅੱਜ ਟੂਰਿਜ਼ਮ ਦਾ ਵੱਡਾ ਹੱਬ ਬਣਿਆ ਜੋਸ਼ੀ ਸਾਹਿਬ ਕਾਮਯਾਬ ਹੋਣਗੇ ਜਿਹੜੇ ਬਾਟਰਵਾਕੇ ਦੇ ਅੰਬਾਨੀ ਅਟਾਨੀ ਨੂੰ ਫਾਇਦਾ ਕਰਾਉਣ ਲਈ ਗੁਜਰਾਤ ਦੇ ਸਮੁੰਦਰੀ ਪੋਰਟ ਨੂੰ ਫਾਇਦਾ ਕਰਾਉਣ ਲਈ ਬਾਘੇ ਦਾ ਬਾਡਰ ਬੰਦ ਕੀਤਾ ਤੇ ਅਸੀਂ ਉਹ ਬਾਡਰ ਖੋਲਾਂਗੇ ਕਿ ਟ੍ਰੇਡ ਦਾ ਹੱਬ ਤੇ ਟੂਰਿਜ਼ਮ ਦਾ ਹੱਬ ਸ੍ਰੀ ਅੰਮ੍ਰਿਤਸਰ ਸਾਹਿਬ ਬਣੇ ਜੀ ਸਾਹਿਬ ਇੱਕ ਜਿਹੜਾ ਦੇਖਦੇ ਆ ਕਿ ਦਲ ਬਦਲੋ ਦੀ ਨੀਤੀ ਚੱਲ ਪਈ ਹੈ ਹਰ ਪਾਰਟੀ ਵਿੱਚ ਕੋਈ ਨਾ ਕੋਈ ਸਾਥ ਨ ਹੋ ਰਿਹਾ ਤੇ ਇਸ ਨਾਲ ਕੀ ਪਾਰਟੀ ਨੂੰ ਖਤ ਪਊਗਾ ਕਿ ਮੇਰਾ ਵੀ ਦਲ ਬਦਲੋ ਦੀ ਰਾਜਨੀਤੀ ਕੁਝ ਲੋਕ ਸਰਕਾਰੀ ਹੋ ਗਏ ਆ ਕੁਝ ਲੋਕ ਡਰ ਗਏ ਆ ਕੁਝ ਲੋਕ ਮੌਕਾ ਪਰਸਤੀ 'ਚ ਵਿਸ਼ਵਾਸ ਰੱਖਦੇ ਆ ਮਗਰ ਪੰਜਾਬ ਦੀ ਇਹ ਜਿਰਖੇਸ ਧਰਤੀ ਜਿਨੇ ਮਾਨ ਸੂਰਬੀਰ ਜਰਨੈਲ ਪੈਦਾ ਕੀਤੇ ਆ ਇਹ ਜਿਹੜਾ ਸਰਕਾਰਾਂ ਨਾਲ ਟਕਰਾਂਦਾ ਸਰਕਾਰਾਂ ਨਾਲ ਲੜਦਾ ਲੋਕਾਂ ਲਈ ਲੜਦਾ ਉਹਦਾ ਸਨਮਾਨ ਕਰਦੇ ਆ ਮਾਨ ਕਰਦੇ ਆ ਔਰ ਮੇਰਾ ਇਹ ਮੰਨਣਾ ਜਿਵੇਂ ਕਿਸਾਨੀ ਕੇ ਜਿਹੜਾ ਖੇਤ ਮਜ਼ਦੂਰ ਤੇ ਕਿਸਾਨ ਜੈ ਜਵਾਨ ਜੈ ਕਿਸਾਨ ਜਾ ਕੇ ਦਿੱਲੀ ਦੀਆਂ ਹੁਕਮਰਾਨਾਂ ਨਾਲ ਕਿਸਾਨ ਖੁਦ ਖੁਸ਼ੀਆਂ ਜੋ ਹੋ ਰਹੀਆਂ ਸੀ ਗਲਤ ਪਾਲਿਸੀਆਂ ਦੇ ਖਿਲਾਫ ਐਮਐਸਪੀ ਕਾਨੂੰਨ ਨਾ ਬਣਾਉਣਾ ਕਿਸਾਨੀ ਦੇ ਭਲੇ ਵਾਸਤੇ ਖੇਤ ਮਜ਼ਦੂਰ ਦੇ ਭਲੇ ਵਾਸਤੇ ਜਾ ਕੇ ਟਕਰਾ ਗਿਆ ਸੀ ਔਰ ਉਹਨਾਂ ਦੀ ਜਿੱਤ ਹੋਈ ਇਹ ਹਰ ਪੰਜਾਬੀ ਦਾ ਫਰਜ ਹੈ 16 ਲੱਖ ਕਰੋੜ ਰੁਪਈਆ ਪੂੰਜੀਪਤੀਆਂ ਦਾ ਮਾਪ ਹੈ ਮਗਰ ਲੋਕਾਂ ਅੱਜ ਵੀ ਕਰਜ਼ਾਈ ਹੋਏ ਪਏ ਇਸ ਲਈ ਲੋਕਾਂ ਨੂੰ ਰਾਹਤ ਮਿਲੇ ਲੋਕਾਂ ਦੀ ਬਾਹ ਫੜੀ ਜਾਵੇ ਜੋਸੀ ਸਾਹਿਬ ਜੇ ਜਿੱਤਣਗੇ ਮੇਰਾ ਮੰਨਣਾ ਸ੍ਰੀ ਅਮਰਸਰ ਸਾਹਿਬ ਦਾ ਉਹਦੇ ਚ ਡਵੈਲਪਮੈਂਟ ਦਾ ਭਲਾ ਹੋਊਗਾ ਆਪਣੇ ਰਾਜਧਾਨੀ ਤੇ ਨਹੀਂ ਜਾਣ ਦਿੰਦੀ ਜਿਸ ਅਨਦਾਤਾ ਨੇ ਦੇਸ਼ ਨੂੰ ਅਨਾਜ ਦਿੱਤਾ ਫੂਡ ਸਿਕਿਉਰਟੀ ਦਿੱਤੀ ਆ ਜਿਸ ਅਨਦਾਤਾ ਦੇ ਪਰਿਵਾਰ ਨੇ ਦੇਸ਼ ਦੀ ਸਿਕਿਉਰਟੀ ਦਿੱਤੀ ਆ ਬਾਰਡਰਾਂ ਤੇ ਅੱਜ ਉਹ ਅਨਦਾਤਾ ਜੇ ਆਪਣੀ ਰਾਜਧਾਨੀ ਤੇ ਨਹੀਂ ਜਾ ਸਕਦਾ ਪਾਜ ਪਾਉ ਸੰਦਾਤਾ ਨੂੰ ਰੋਕਦੀ ਆ ਫਿਰ ਜਦੋਂ ਭਾਜਪਾਲੇ ਉਹਦੇ ਬੰਗ ਆਉਣਗੇ ਤੇ ਉਹਨਾਂ ਨੇ ਰੋਕਣਾ ਉਹ ਐਂਟੀ ਨੈਸ਼ਨਲ ਨਹੀਂ ਆ ਉਹ ਦੇਸ਼ ਦੀ ਵਾਸਤੇ ਮਰ ਮਿਟਣ ਵਾਲੇ ਜੈ ਜਵਾਨ ਜੈ ਕਿਸਾਨ ਨੇ ਇਸ ਲਈ ਉਹਨਾਂ ਨੂੰ અપਮਾਨਿਤ ਕਰਨਾ ਬੜੀ ਮੰਦਭਾਗੀ ਗੱਲ ਹੈ ਔਰ ਮੈਂ ਸਮਝਦਾ ਕਿ ਭਾਜਪਾ ਚੋਲ ਮੈਦਾਨ ਚੋਂ ਭੱਜ ਗਈ ਆ ਅੱਜ ਇਲੈਕਸ਼ਨ ਕਮਿਸ਼ਨ ਨੂੰ ਇੱਕ ਪੱਤਰ ਦੇਣਾ ਦੋ ਕਾਰਨ ਹੋ ਸਕਦੇ ਆ ਘਬਰਾਹਟ ਚੋਲ ਮੈਦਾਨ ਚੋਂ ਭੱਜਣਾ ਯਾ ਇਹ ਚੋਣਾ ਗਾਹ ਕਰਾਉਣੀ ਆ ਇਸ ਲਈ ਕਮਜ਼ੋਰੀ ਔਰ ਜਾਕਰ ਸਾਹਿਬ ਅੱਜ ਹਾਲਾਤ ਵੇਖ ਲਓ ਕਿੰਨੇ ਪਤਲੇ ਹੋਏ ਆ ਜਿਹੜਾ ਪਹਿਲਾਂ ਕਿਸਾਨੀ ਦੀ ਗੱਲ ਕਰਦਾ ਸੀ ਅੱਜ ਕਿਸਾਨੀ ਤੇ ਉਲਟ ਜਾ ਕੇ ਉਹਨਾਂ ਦੇ ਉਲਟ ਮੈਮੋਰੰਡਮ ਦਿੰਦਾ ਮੈਂ ਤਾਂ ਬੇਨਤੀ ਕਰਦਾ ਕਿ ਕਿਉਂ ਇੰਨਾ ਤੇਲ ਖੂਕਦੇ ਹੋ ਭਾਜਪਾ ਲੋ ਗੱਲ ਕੋਈ ਪਿੰਡਾਂ 'ਚ ਜਾਣਿਓ 20 ਬੰਦੇ ਨਹੀਂ ਹੁੰਦੇ ਹਜ਼ਾਰ ਪੁਲਿਸ ਵਾਲਾ ਲਾਇਆ ਹੁੰਦਾ ਇਹਨਾਂ ਦੇ ਸਾਰੇ ਪ੍ਰੋਗਰਾਮ ਪੁਲਿਸ ਲਾਈਨਤੀ ਕਰਾ ਦਿਓ ਇੱਕ ਬੰਦੇ ਪਿੱਛੇ ਪੰਜ ਪੁਲਿਸ ਵਾਲੇ ਲਾਏ ਆ ਕਿਸਾਨਾਂ ਨੇ ਸਵਾਲ ਕਰਦੇ ਆ ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਹੋ ਰਹੇ ਕਿਸਾਨ ਖੁਦਕੁਸ਼ੀ ਹੋ ਰਹੀ ਆ ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਨਹੀਂ ਹੋ ਰਹੇ ਸੰਧੂ ਸਾਹਿਬ ਸੰਧੂ ਸਾਹਿਬ ਕਹਿੰਦੇ ਆ ਕਿ ਮੈਨੂੰ ਐਤ ਕੀ ਵੋਟ ਪਾ ਦਿਓ ਮੈਂ ਆ ਮਟਰਾਂ ਦਾ ਰੇਟ 700 ਕਰ ਦੂੰ ਸੰਧੂ ਸਾਹਿਬ ਤੁਸੀਂ ਐ ਕਰੋ 50 ਰੁਪਏ ਐਮਐਸਪੀ ਐਲਾਨ ਕਰਾ ਦਿਓ 250 ਕਿਸਾਨ ਤੈਨੂੰ ਦੇ ਦੇਣਗੇ 250 ਰੁਪਿਆ ਕਿਲੋ ਦਾ ਐਵੇਂ ਝੂਠ ਮਾਰੀ ਜਾਂਦੇ ਹੋ ਹਲੇ ਤੱਕ ਤੁਸੀਂ ਐਮਐਸਪੀ ਸਬਜ਼ੀਆਂ ਤੇ ਉਹ ਐਲਾਨ ਕਰਨ ਤੋਂ ਭੱਜ ਗਏ ਹੋ ਐਮਐਸਪੀ ਤੁਸੀਂ ਦੂਜੀਆਂ ਫਸਲਾਂ ਤੇ ਐਲਾਨ ਕਰਨ ਤੇ ਭੱਜ ਗਏ ਹੋ ਐਮਐਸਪੀ ਨੂੰ ਕਾਨੂੰਨ ਬਣਾਉਣ ਤੋਂ ਪ੍ਰਧਾਨ ਮੰਤਰੀ ਭੱਜ ਗਿਆ ਤੇ ਲੋਕਾਂ ਦੇ ਐਵੇਂ ਅੱਖਾਂ 'ਚ ਕਟਾ ਪਾਉਣ ਦੀ ਗੱਲ ਕਰਦੇ ਹੋ ਇਸ ਲਈ ਲੋਕ ਬੜੇ ਸਿਆਣੇ ਆ ਨਵਾਂ ਜ਼ਮਾਨਾ ਹੈ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਲੋਕ ਸਮਝਦਾਰ ਨੇ ਜਾਗਰੂਕ ਨੇ ਲੋਕ ਇਹਨਾਂ ਲੂੰਬੜ ਚਾਲਾਂ 'ਚ ਫਸਣ ਵਾਲੇ ਨਹੀਂ ਹੈ ਮੰਡਰੋ ਵੀ ਸੀਐਮ ਕਹਿੰਦੇ 113 ਜ਼ਰੂਰ ਤੇ ਸੀ ਦੇਖੋ ਇਹਨਾਂ ਨੂੰ 13 ਕੈਂਡੀਡੇਟ ਨਹੀਂ ਮਿਲਦੇ ਆਪ ਵਾਲਿਆਂ ਨੂੰ ਇਹ ਕਹਿੰਦੇ 13 ਪਾਰ ਭਾਜਪਾ ਵਾਲਿਆਂ ਨੂੰ 400 ਨਹੀਂ ਮਿਲਦੇ ਉਹ ਕਹਿੰਦੇ 400 ਪਾਰ ਮੈਂ ਤਾਂ ਕਹਿੰਦਾ ਇਹਨਾਂ ਨੂੰ ਪੰਜਾਬ ਦਾ ਬਾਰਡਰ ਪਾਰ ਕਰਾਓ ਔਰ ਪੰਜਾਬ ਦਾ ਭਲਾ ਕਰੋ ਜੀ ਦੇ ਸਾਫਤਾਰੀ ਵਾਲਾ ਬੋਲੇ ਬੰਦ ਕਰੋ ਵਾਅਦਾ ਹੋ ਰਿਹਾ ਜੀ ਕਿਹੜਾ ਵਾਅਦਾ ਹੋ ਰਿਹਾ ਉਹ ਕਹਿੰਦੇ ਬੰਦੇ ਬਹੁਤ ਸ਼ਾਮੂ ਹੋ ਰਹੇ ਬਟਾਰੀ ਕਹਿੰਦੇ ਜੀ ਉਹਦਾ ਸਰੋਪਾ ਵੀ ਤੁਹਾਡੇ ਮੇਰੇ ਆ ਗਿਆ ਆ ਲਕਰ ਕਰ ਕਰ ਦੇਖੋ ਇਹ ਜਿਹੜੇ ਇਹ ਤਮਾਤਰ ਸਾਹਿਬ ਨੇ ਸਾਡੇ ਇਹਨਾਂ ਦੀ ਤਾਂ ਭਾਸ਼ਾ ਸਮਝਣ ਆਸਤੇ ਇੱਕ ਟ੍ਰਾਂਸਲੇਟਰ ਦੇ ਦਿਓ ਠੀਕ ਆ ਜੇ ਇਸ ਮੰਤਰੀ ਨੂੰ ਭਗਵੰਤ ਮਾਨ ਸਾਹਿਬ ਨੇ ਰਿਜੈਕਟ ਕਰਤਾ ਹੋਵੇ ਇਹਨਾਂ ਕੋਲ ਚਾਰ ਮਹਿਕਮੇ ਸੀ ਜਿੱਦੇ ਪਹਿਲੇ ਦਿਨ ਮੰਤਰੀ ਬਣੇ ਰੂਰਲ ਡਿਵੈਲਪਮੈਂਟ ਮਿਨਿਸਟਰ ਐਗਰੀਕਲਚਰ ਐਨੀਮਲ ਹਸਪੰਡਰੀ ਤੇ ਐਨ ਆਰ ਆਈ ਤਿੰਨ ਮਹਿਕਮੇ ਤਾਂ ਸਰਕਾਰ ਨੇ ਖੋਲੇ ਦੇ ਮਹਿਕਮੇ ਤਦ ਮੁੱਖ ਮੰਤਰੀ ਖਲੋਖੋਂਦਾ ਕਿਸੇ ਦਾ ਜਦੋਂ ਸਮਝੇ ਮੈਂ ਨਲਾਇਕ ਆ ਜਦੋਂ ਮੰਤਰੀ ਲਾਇਕ ਨਾ ਹੋਵੇ ਔਰ ਅੱਜ ਮੰਤਰੀ ਨੂੰ ਆ ਕੇ ਦੱਸਣਾ ਪੈਂਦਾ ਕਿ ਮੈਂ ਮੰਤਰੀ ਆ ਮੈਂ ਇਹ ਗੱਲ ਪਹਿਲਾਂ ਵੀ ਕੀਤੀ ਸੀ ਕਿ ਜੇ ਐਸਐਮਐਲਏ ਨੂੰ ਦੱਸਣਾ ਪੈ ਜੇ 18 ਚੋਂ ਜੇਐਸਐਮਐ ਮੰਤਰੀ ਨੂੰ ਦੱਸਣਾ ਪੈ ਜੇ ਮੈਂ ਮੰਤਰੀ ਆ ਫਿਰ ਉਹ ਕਾ ਟੱਟੂ ਦਾ ਹੈ ਭਾਈ ਇਸ ਲਈ ਮੈਨੂੰ ਇਹ ਕਹਿਣਾ ਨਹੀਂ ਚਾਹੀਦਾ ਮਗਰ ਹਾਲਾਤ ਇਹ ਜੇ ਬਣੇ ਪਏ ਆ ਭਾਈ ਛੇ ਤੁਹਾਡਾ ਕੰਮ ਬੋਲਣਾ ਚਾਹੀਦਾ ਤੁਹਾਡਾ ਕੰਮ ਤਾਂ ਬੋਲਦਾ ਨਹੀਂ ਕਿ ਤਾਰੂ ਚੱਕਰ ਗਿਆ ਦਾ ਕੰਮ ਬੋਲਦਾ ਮਸਾਲਾ ਦੇਦਾ ਲੋਕਾਂ ਨੂੰ ਚਲੋ ਜੀ ਆਓ ਆਓ